ਦਲਜੀਤ ਸਿੰਘ, ਜਿੱਥੇ ਇਸ ਵਾਰ ਕਿਸਾਨ ਅੰਦੋਲਨ ਨੂੰ ਵੀ ਕਹਿ ਲਓ ਕਿ ਪੂਰੇ ਪੰਜਾਬ ਦੀ ਸਪੋਰਟ ਮਿਲ ਰਹੀ ਹੈ, ਉੱਥੇ ਹੀ ਕੁਝ ਸਿੱਖ ਐਕਟਿਵਿਸਟਾਂ ਵੱਲੋਂ ਕਈ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, ਜਿੱਦਾਂ ਕਿ ਪਲਵਿੰਦਰ ਸਿੰਘ ਤਲਵਾੜਾ, ਦੀਪ sidhu ਦੇ ਜਾਂ ਭਰਾ ਹੋ ਗਏ ਮਨਦੀਪ sidhu ਹੋ ਗਏ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ, ਜਿਵੇਂ ਪਲਵਿੰਦਰ ਸਿੰਘ ਤਲਵਾੜਾ ਵੱਲੋਂ ਕਿਹਾ ਗਿਆ ਡੱਲੇਵਾਲ ਨੂੰ, ਕਿਸਾਨ ਲੀਡਰ ਡੱਲੇਵਾਲ ਨੂੰ, ਕਿ ਜੇ ਤੁਸੀਂ ਕਹਿ ਲਓ ਕਿ ਸਿੱਖ ਕੌਮ ਨੂੰ ਨਾਲ ਜੋੜੋਗੇ ਤਾਂ ਦੇਖੋ ਜਿਹੜੇ ਬੈਰੀਕੇਡ ਨੇ ਉਹ ਹਵਾ ਵਿੱਚ ਉੱਡਦੇ ਹੋਏ ਨਜ਼ਰ ਆਉਣਗੇ। ਇਹਨਾਂ ਸਾਰੇ ਬਿਆਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਸੱਚਾਈ ਹੈ?
ਦੇਖੋ, ਬਿਲਕੁਲ ਆਪਣੀ ਆਪਣੀ ਸਮੇਂ ਦੀ ਨਜ਼ਾਕਤ ਹੁੰਦੀ ਹੈ। ਮੇਰੇ ਹਿਸਾਬ ਦੇ ਨਾਲ ਜੋ ਦੋ ਸਾਲ ਪਹਿਲਾਂ ਹੋਇਆ ਉਹ ਹੁਣ ਤੁਸੀਂ ਕਹੋ ਕਿ ਦੁਬਾਰਾ ਉਸੇ ਤਰੀਕੇ ਦੇ ਨਾਲ ਰਿਪੀਟ ਹੋ ਜਾਏ ਅੜਤਾਲੀ ਘੰਟਿਆਂ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਨਹੀਂ ਹੁੰਦਾ। ਕੋਈ ਅੱਗੇ ਪਿੱਛੇ ਹੋ ਸਕਦਾ ਹੈ, ਗਾਂਹ ਪਿਛਾਂਹ ਹੋ ਸਕਦੀ ਹੈ ਗੱਲ, ਪਰ ਇਹ ਨਹੀਂ ਹੁੰਦਾ ਕਿ ਅਸੀਂ ਦੋ ਸਾਲ ਪਹਿਲਾਂ ਜੋ ਕੀਤਾ ਤੇ ਉਹੀ ਹੀ ਇਸ ਵਾਰ ਹੋਣਾ। ਤੁਹਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਵੀ ਸਰਕਾਰ ਨੇ ਇਸ ਵਾਰ ਜਿਹੜੇ ਇੰਤਜ਼ਾਮ ਨੇ ਉਹ ਚੌਗਣੇ ਕੀਤੇ ਹੋਏ ਨੇ, ਦੁੱਗਣੇ ਵੀ ਨਹੀਂ, ਚੌਗਣੇ ਇੰਤਜ਼ਾਮ ਕੀਤੇ ਹੋਏ ਨੇ। ਤੁਸੀਂ ਬੈਰੀਕੇਡ ਦੇਖੋ ਸਹੀ ਉਹਨਾਂ ਦੇ ਜਾ ਕੇ। ਤੇ ਜਦੋਂ ਪਿਛਲੀ ਵਾਰੀ ਗੱਲ ਆਪਾਂ ਪਿਛਲੀ ਵਾਰ ਦੀ ਕਰਦੇ ਹਾਂ, ਉਸ ਵੇਲੇ ਅਗਵਾਈ ਕਰਨ ਵਾਲਾ ਵੀ ਅੱਗੇ ਦੀਪ ਸਿੰਘ sidhu ਸੀ, ਉਹਦੇ ਨਾਲ ਨੌਜਵਾਨੀ ਸੀ ਤੇ ਜੈਕਾਰੇ ਲੱਗਦੇ ਹੋਏ ਜਾ ਰਹੇ ਸੀ। ਇਹ ਇਹ ਨਹੀਂ ਹੈ ਕਿ ਇਸ ਵਾਰ ਜੈਕਾਰੇ ਨਹੀਂ ਲੱਗ ਰਹੇ, ਦੀਪ ਸਿੰਘ sidhu ਨਾਲ ਨਾਲ ਹੀ ਚੱਲ ਰਿਹਾ। ਪਰ ਕਿਤੇ ਨਾ ਕਿਤੇ ਜੋ ਇਸ ਵਾਰ ਵੀ ਹੋ ਰਿਹਾ ਨਾ, ਤੇ ਉਹ ਉਹ ਵੀ ਕਿਸੇ ਕਰਾਮਾਤ ਤੋਂ ਘੱਟ ਨਹੀਂ ਹੈ। ਮੈਂ ਪਿਛਲੇ ਪ੍ਰੋਗਰਾਮ ਦੇ ਵਿੱਚ ਵੀ ਜ਼ਿਕਰ ਕੀਤਾ। ਸਾਨੂੰ ਇਹ ਇਹ ਨਹੀਂ ਦੇਖਣਾ ਚਾਹੀਦਾ ਮੇਰੇ ਹਿਸਾਬ ਦੇ ਨਾਲ ਕਿ ਕਿੱਦਾਂ ਹੋ ਰਿਹਾ, ਕਿਹਨੂੰ ਨਹੀਂ ਲੈ ਕੇ ਗਏ ਨਾਲ ਜਾਂ ਕੀ ਹੈਗਾ। ਸਾਨੂੰ ਇੱਕ ਪੰਜਾਬੀ ਸਿੱਖ ਹੋਣ ਦੇ ਨਾਤੇ ਨਾਲ ਜਾਣਾ ਚਾਹੀਦਾ। ਪਰ ਇਹ ਕੁਝ ਗਲਤੀਆਂ ਜਿਹੜੀਆਂ ਪਿਛਲੀ ਵਾਰ ਹੋਈਆਂ ਕਿ ਚੱਕ ਚਕਾ ਕੇ ਆਪ ਪੰਥਕ ਸਪਿਰਿਟ ਦੇ ਨਾਲ ਉੱਥੇ ਮੋਰਚਾ ਪਹੁੰਚਾਇਆ ਜਾਂਦਾ ਤੇ ਮੁੜ ਕੇ ਸਟੇਜ ਚੁੱਪ ਕੀਤੇ ਕਾਮਰੇਡਾਂ ਨੂੰ ਸੌਂਪ ਦਿੱਤੀ ਜਾਂਦੀ ਹੈ। ਆ ਇੱਥੇ ਵੀ ਹੋਇਆ ਨਾ, ਜਿੱਥੇ ਬੰਦੀ ਸਿੰਘਾਂ ਦੀ ਗੱਲ ਹੋਈ ਹੈ ਮੋਹਾਲੀ ਵਾਲੇ ਮੋਰਚੇ ਦੇ ਵਿੱਚ ਵੀ, ਉੱਥੇ ਭਾਈ ਜਗਤਾਰ ਸਿੰਘ ਤਾਰਾ ਦੇ ਜਿਹੜੇ ਹਵਾਰਾ ਦੇ ਜਿਹੜੇ ਫਾਦਰ ਨੇ, ਉਹਨਾਂ ਨੂੰ ਸਟੇਜ ਤੋਂ ਨਹੀਂ ਬੋਲਣ ਦਿੱਤਾ ਗਿਆ। ਉਹ ਬਾਅਦ 'ਚ ਜਦੋਂ ਮੈਂ ਛਾਣਬੀਣ ਕੀਤੀ, ਪੁੱਛਿਆ ਗਿੱਛਿਆ, ਉਹ ਕਹਿੰਦੇ ਇਹ ਵੀ ਸਟੇਜ ਦੇ ਉੱਤੇ ਕਾਮਰੇਡ ਕਾਮਯਾਬ ਨੇ, ਜਿਹੜੇ ਕਾਬਜ ਨੇ। ਸੋ ਕਿਤੇ ਨਾ ਕਿਤੇ ਜਦੋਂ ਸਾਡੀਆਂ ਗਲਤੀਆਂ, ਸਾਡੇ ਕੋਲ ਸਾਡੇ ਕੋਲ ਜੋਸ਼ ਦੀ ਕਮੀ ਨਹੀਂ ਹੈ, ਸਾਡੇ ਕੋਲ ਹੋਸ਼ ਪੈਂਤੜਿਆਂ ਦੀ ਬਹੁਤ ਕਮੀ ਹੈਗੀ ਹੈ। ਉਸ ਵੇਲੇ ਦੀਪ ਸਿੰਘ sidhu ਆਪਣੀ ਅਗਵਾਈ ਦੇ ਵਿੱਚ ਸਾਰੇ ਬੈਰੀਕੇਡ ਤੋੜਦਾ ਹੋਇਆ ਅੱਗੇ ਲੰਘਦਾ ਗਿਆ, ਅਖੀਰ ਜਾ ਕੇ ਇੱਕ ਟਰਾਲੀ ਦੇ ਉੱਤੇ ਸਟੇਜ ਲਾ ਦਿੱਤੀ ਤੇ ਫੇਰ ਆ ਕਾਮਰੇਡ ਲੀਡਰ ਜਿਹੜੇ ਨੇ ਉਹ ਰਾਜੇਵਾਲ ਹੋਰੀ, ਆਪਾਂ ਤਾਂ ਕਦੀ ਸੁਣਿਆ ਹੀ ਨਹੀਂ ਸੀ ਨਾਮ ਇਹਨਾਂ ਦਾ। ਮਤਲਬ ਕਿ ਪੰਜਾਬ ਦੇ ਵਿੱਚ ਕਿਸਾਨੀ ਮੋਰਚਾ ਚੱਲਦਿਆਂ ਨੂੰ ਵੀ ਮੈਨੂੰ ਲੱਗਦਾ ਉਦੋਂ ਛੇ ਸੱਤ ਮਹੀਨੇ ਆਲਰੇਡੀ ਹੋ ਚੁੱਕੇ ਸੀ ਜਦੋਂ ਦਿੱਲੀ ਪਹੁੰਚੇ ਨਾ ਇਹ, ਉਸ ਤੋਂ ਪਹਿਲਾਂ ਦੀ ਗੱਲ ਹੈ। ਪਰ ਆਪਾਂ ਕਦੇ ਸੁਣਿਆ ਹੀ ਨਹੀਂ ਸੀ ਨਾਮ ਇਹ। ਡੱਲੇਵਾਲ ਦਾ ਨਾਮ ਕਿਤੇ ਨਾ ਕਿਤੇ ਜ਼ਰੂਰ ਸੁਣਿਆ ਸੀ ਆਪਾਂ, ਪਰ ਰਾਜੇਵਾਲ, ਉਗਰਾਹਾਂ, ਇਹ ਨਾਮ ਹੀ ਨਹੀਂ ਸੀ ਸੁਣੇ, ਰੁਲਦੂ ਮਾਨਸਾ। ਸੋ ਇਹ ਤਾਂ ਉੱਥੇ ਜਾ ਕੇ ਬਣੀ ਬਣਾਈ ਸਟੇਜ ਤੇ ਕਾਬਜ ਹੋ ਗਏ। ਹਾਲਾਂਕਿ ਇਹ ਜਦੋਂ ਪੰਜਾਬ 'ਚ ਸੀ ਤਾਂ ਇਹਨਾਂ ਦਾ ਇੱਕੋ ਇੱਕ ਮਕਸਦ ਹੁੰਦਾ ਸੀ ਵੀ ਟੋਲ ਪਲਾਜ਼ੇ ਘੇਰ ਲਓ, ਜੋ ਕਿ ਲੰਬੇ ਸਮੇਂ ਤੋਂ ਘੇਰੇ ਜਾ ਰਹੇ ਸੀ। ਉਹਦੇ ਨਾਲ ਸਰਕਾਰ ਨੂੰ ਕੋਈ ਨਹੀਂ ਸੀ ਅਸਰ ਪੈ ਰਿਹਾ। ਤੇ ਜਦੋਂ ਦੀਪ ਸਿੰਘ sidhu ਆਇਆ ਤੇ ਉਹਨੇ ਕਿਹਾ ਕਿ ਐਦਾਂ ਟੋਲ ਪਲਾਜ਼ਿਆਂ ਦੇ ਉੱਤੇ ਬਹਿ ਕੇ ਗੱਲ ਨਹੀਂ ਬਣਨੀ, ਅੱਗੇ ਵਧੋ। ਅੱਗੇ ਕਿਹੜਾ ਵਧਣਾ, ਵਧਣਾ ਕੀ ਸੀ? ਸ਼ੰਭੂ ਮੋਰਚਾ ਲਾਉਣਾ, ਬਾਰਡਰ ਦੇ ਉੱਤੇ ਜਾ ਕੇ ਮੋਰਚਾ ਲਾ ਦਿੱਤਾ।
ਦੀਪ ਸਿੰਘ sidhu ਨੇ। ਉੱਥੇ ਫਿਰ ਵੱਡੇ ਵੱਡੇ ਐਕਟਰ, ਕਲਾਕਾਰ, ਬੁੱਧੀਜੀਵੀ ਆਉਣ ਲੱਗੇ, ਸਪੀਚਾਂ ਹੋਣ ਲੱਗੀਆਂ, ਬੜੀਆਂ ਕਮਾਲ ਦੀਆਂ ਸਪੀਚਾਂ ਉਸ ਸਟੇਜ ਤੋਂ ਹੋਈਆਂ, ਜੋ ਕਿ ਸਾਰੀਆਂ ਰਿਕਾਰਡ ਪਈਆਂ ਨੇ। ਇੱਕ ਪੇਜ ਹੈਗਾ ਫੇਸਬੁੱਕ ਦੇ ਉੱਤੇ ਸ਼ੰਭੂ ਮੋਰਚਾ, ਉਹਦੇ ਉੱਤੇ ਜਾ ਕੇ ਤੁਸੀਂ ਸੁਣ ਸਕਦੇ ਹੋ। ਬੜੀਆਂ ਕੰਮ ਦੀਆਂ ਗੱਲਾਂ ਉੱਥੇ ਵਿਦਵਾਨਾਂ ਨੇ ਕੀਤੀਆਂ, ਉੱਥੇ ਢਾਡੀ ਕਵਿਸ਼ਰ ਚੱਲੇ, ਉਹ ਸਾਰਾ ਕੁਝ ਉੱਥੇ ਹੁੰਦਾ ਰਿਹਾ। ਸੋ ਉਸ ਸ਼ੰਭੂ ਮੋਰਚੇ ਤੋਂ ਫਿਰ ਅਗਲੀ ਜਿਹੜੀ ਸਟੇਜ ਸੀ ਉਹ ਦਿੱਲੀ ਵੱਲ ਨੂੰ ਵਧਣਾ ਸੀ, ਤੇ ਉਹਦਾ ਵੀ ਸੱਦਾ ਫਿਰ ਦੀਪ ਸਿੰਘ sidhu ਨੇ ਹੀ ਦਿੱਤਾ। ਅੱਜ ਜਿੰਨਾ ਮਰਜ਼ੀ ਤੁਸੀਂ ਮੁਨਕਰ ਹੋਈ ਜਾਓ, ਲਓ ਜੀ ਉਹਨੇ ਤਾਂ ਮੋਰਚਾ ਖਰਾਬ ਕਰ ਦਿੱਤਾ, ਮੋਰਚਾ ਐਂ ਕਰ ਦਿੱਤਾ, ਅਸਲ ਦੇ ਵਿੱਚ ਮੋਰਚਾ ਕਾਮਰੇਡੀ ਲੀਡਰਾਂ ਨੇ ਖਰਾਬ ਕੀਤਾ। ਇਹ ਨੌਜਵਾਨਾਂ ਨੂੰ ਲੈ ਤਾਂ ਗਏ, ਪਰ ਅੱਗੇ ਜਾ ਕੇ ਇੱਧਰ ਉੱਧਰ ਲੁਕਦੇ ਹੀ ਨਜ਼ਰ ਆਏ ਆ, ਨੌਜਵਾਨਾਂ ਨਾਲ ਖਾਰ ਖਾਂਦੇ ਹੀ ਨਜ਼ਰ ਆਏ ਆ। ਸੋ ਇਹ ਹੁੰਦੀ ਲਿਆਕਤ। ਦੇਖੋ ਲੀਡਰ ਕਿਹਨੂੰ ਕਿਹਾ ਜਾਂਦਾ? ਲੀਡ ਕਰਨ ਵਾਲੇ ਨੂੰ। ਲੀਡ ਦਾ ਮਤਲਬ ਇਹ ਹੁੰਦਾ ਕਿ ਆਓ ਮੇਰੇ ਪਿੱਛੇ ਪਿੱਛੇ, ਮੈਂ ਅੱਗੇ ਅੱਗੇ ਚੱਲਦਾ। ਅਸਲੀ ਲੀਡਰ ਸੀ ਦੀਪ ਸਿੰਘ sidhu, ਜਿਹਨੇ ਕਿਹਾ ਵੀ ਆਓ ਮੇਰੇ ਪਿੱਛੇ ਪਿੱਛੇ ਤੇ ਮੈਂ ਅੱਗੇ ਅੱਗੇ ਚੱਲਦਾ। ਉਹਨੇ ਸਾਰਾ ਸਾਨੂੰ ਬਣਾ ਕੇ ਤਾਮ ਝਾਮ ਸਾਡੇ ਹੱਥ ਫੜਾ ਦਿੱਤਾ। ਇਹ ਉਹ ਇਹ ਇਹ ਆਪਣੇ ਆਪ ਨੂੰ ਲੀਡਰ ਕਹਿੰਦੇ ਰਹੇ, ਜਦ ਕਿ ਇਹ ਜਦੋਂ ਮੌਕਾ ਸੀ, ਜਦੋਂ ਆ ਗਈ ਗੱਲ, ਪਹਿਲਾਂ ਕਹਿੰਦੇ ਜੀ ਅਸੀਂ ਰਿੰਗ ਰੋਡ ਤੇ ਜਾਵਾਂਗੇ, ਅਸੀਂ ਇੱਧਰ ਨੂੰ ਜਾਵਾਂਗੇ, ਲਾਲ ਕਿਲੇ ਤੋਂ ਘੇਰਾਂਗੇ, ਉਸ ਤੋਂ ਬਾਅਦ ਇਹ ਮੁੱਕਰ ਜਾਂਦੇ ਨੇ। ਮੁੱਕਰਨ ਵਾਲਾ ਲੀਡਰ ਥੋੜ੍ਹੀ ਹੁੰਦਾ। ਪਹਿਲਾਂ ਤੁਸੀਂ ਜਵਾਨੀ ਨੂੰ ਜੋਸ਼ ਦੇ ਕੇ, ਪੰਪ ਦੇ ਕੇ, ਇੱਕ ਪੰਪ ਸ਼ਬਦ ਵਰਤਦੇ ਆਪਾਂ ਪੰਜਾਬੀ 'ਚ, ਇਹ ਕਹਿਤਾ ਵੀ ਆਪਾਂ ਲਾਲ ਕਿਲੇ ਤੇ ਚੜ੍ਹਾਈ ਕਰਾਂਗੇ। ਉਸ ਤੋਂ ਬਾਅਦ ਜਦੋਂ ਨੌਜਵਾਨੀ ਜਿਹੜੀ ਹੈ ਉਹਨਾਂ ਦਾ ਖੂਨ ਉਬਾਲੇ ਮਾਰਨ ਲੱਗ ਪਿਆ ਤੇ ਤੁਸੀਂ ਕਹਿ ਦਿੱਤਾ ਕਿ ਭਾਈ ਨਹੀਂ, ਹੁਣ ਉਧਰ ਨੂੰ ਨਹੀਂ ਜਾਣਾ, ਅਸੀਂ ਇੱਧਰ ਨੂੰ ਜਾਣਾ। ਫਿਰ ਜਵਾਨੀ ਮੰਨਦੀ ਹੈ ਕਿਤੇ? ਸੋ ਉਸ ਉਸ ਵੇਲੇ ਲੀਡਰ ਜਿਹੜਾ ਹੈਗਾ ਉਹ ਇੱਕ ਇੱਕੋ ਇੱਕ ਸੀ, ਦੀਪ ਸਿੰਘ sidhu, ਜਾਂ ਫਿਰ ਪੰਥਕ ਸੋਚ ਦੇ ਜਿਹੜੇ ਮਾਲਕ ਨੇ। ਉੱਥੇ ਬਹੁਤ ਸਾਰੀਆਂ ਐਸੀਆਂ ਘਟਨਾਵਾਂ ਹੋਈਆਂ। ਦੀਪ sidhu ਨੂੰ ਜਿੰਨੀ ਦੇਰ ਉੱਥੇ ਮੋਰਚਾ ਚੱਲਿਆ, ਇਹਨਾਂ ਨੇ ਮੇਨ ਸਟੇਜ ਤੋਂ ਬੋਲਣ ਨਹੀਂ ਦਿੱਤਾ, ਹਾਲਾਂਕਿ ਲੱਖੇ ਨੂੰ ਵੀ ਨਹੀਂ ਬੋਲਣ ਦਿੱਤਾ, ਪਰ ਲੱਖਾ ਜਿਹੜਾ ਬਾਅਦ ਵਿੱਚ ਕਿਤੇ ਨਾ ਕਿਤੇ ਜਾ ਕੇ ਫਿਰ ਉਹਨਾਂ ਦੇ ਵਿੱਚ ਵੜ ਗਿਆ। ਖੈਰ ਉਹ ਉਹਦੀ ਆਪਣੀ ਸੋਚ ਹੈ, ਪਰ ਦੀਪ ਸਿੰਘ sidhu ਨਾਲ ਤੇ ਆਪਾਂ ਕੰਪੇਅਰ ਨਹੀਂ ਕਰ ਸਕਦੇ ਉਹਨੂੰ, ਕਿਉਂਕਿ ਦੀਪ ਸਿੰਘ sidhu ਮਤਲਬ ਉਹ ਰੂਹਾਨੀ ਰੂਹ ਸੀ ਜੋ ਪੰਜਾਬ ਦੀ ਧਰਤੀ ਉੱਤੇ ਆਈ ਹੋਈ ਇੱਕ ਵਾਰ ਪੰਜਾਬ ਨੂੰ ਫਿਰ ਹੁਲਾਰਾ ਦੇ ਕੇ ਗਈ ਹੈ। ਅੱਜ ਪੰਜਾਬ ਦੀ ਨੌਜਵਾਨੀ ਜੇਕਰ ਬਦਲੀ ਹੈ ਤਾਂ ਉਹ ਦੀਪ ਸਿੰਘ sidhu ਨੇ ਬਦਲੀ ਹੈ। ਅਸੀਂ ਬਦਲਾਅ ਆਉਂਦਾ ਆਪਣੇ ਸਾਹਮਣੇ ਦੇਖਿਆ, ਮਤਲਬ ਜੋ ਪਹਿਲਾਂ ਜਵਾਨੀ ਚੱਲ ਰਹੀ ਸੀ ਉਹ ਠੀਕ ਹੈ, ਉਹ ਵੀ ਮਾੜੀ ਨਹੀਂ ਸੀ ਵੀ ਨੌਜਵਾਨੀ ਜਿੱਧਰ ਨੂੰ ਚੱਲ ਰਹੀ ਸੀ, ਪਰ ਦੀਪ ਦੇ ਆਉਣ ਤੋਂ ਬਾਅਦ ਜਵਾਨੀ ਨੇ ਜਿਹੜਾ ਪਲਟਾ ਖਾਧਾ ਨਾ, ਉਹ ਉਹੀ ਕਰ ਸਕਿਆ। ਹੁਣ ਦੇਖੋ ਪੰਜਾਬ ਨੂੰ ਅਸੀਂ ਬਹੁਤ ਵਾਰ ਕਹਿੰਦੇ ਹਾਂ ਵਸਦਾ ਗੁਰਾਂ ਦੇ ਨਾਂ ਤੇ, ਤੇ ਜੇ ਗੁਰਾਂ ਦੇ ਨਾਂ ਤੇ ਵਸਦਾ ਤੇ ਉੱਥੇ ਕਾਮਰੇਡੀ ਲੀਡਰਾਂ ਦਾ ਕੀ ਕੰਮ ਹੈ? ਲੰਗਰ ਲੰਗਰ ਇਹਨਾਂ ਦਾ ਮਾਰਕਸਵਾਦ ਥੋੜ੍ਹੀ ਸਿਖਾਉਂਦਾ, ਜਾਂ ਫਿਰ ਚਾਈਨਾ ਦਾ ਕੋਈ ਜਿਹੜਾ ਆਪਣੇ ਜੋ ਉਹਨਾਂ ਦੀਆਂ ਫਿਲਾਸਫੀਆਂ ਇਹ ਲੈ ਕੇ ਇੱਥੇ ਆਉਂਦੇ ਨੇ, ਜਾਂ ਰਸ਼ੀਆ ਦੀਆਂ ਜਿਹੜੀਆਂ ਫਿਲਾਸਫੀਆਂ ਦੇ ਹਿਸਾਬ ਨਾਲ ਚੱਲਦੇ ਆ, ਲੰਗਰ ਉਹਦੇ ਵਿੱਚ ਕਦੋਂ ਆ? ਲੰਗਰ ਤੁਸੀਂ ਵਰਤੋ ਗੁਰੂਆਂ ਦੇ, ਸਿੱਖਾਂ ਦੇ, ਤੇ ਜਕਾਰੇ ਵਰਤੋ ਤੁਸੀਂ ਸਿੱਖਾਂ ਦੇ, ਬੈਰੀਕੇਡ ਤੋੜਨ ਲੱਗਿਆ ਸਪਿਰਿਟ ਵਰਤੋ ਸਿੱਖਾਂ ਦੀ, ਤੇ ਅੱਗੇ ਜਾ ਕੇ ਤੁਸੀਂ ਕਹੋ ਕਿ ਭਾਈ ਤੁਹਾਡਾ ਕੰਮ ਕੋਈ ਨਹੀਂ ਹੈ, ਪਿੱਛੇ ਚਲੇ ਜਾਓ, ਆਹ ਚਲੇ ਜਾਓ, ਉਹ ਚਲੇ ਜਾਓ। ਤੁਸੀਂ ਦੇਖੋ ਜਿਨ੍ਹਾਂ ਦਿਨਾਂ ਦੇ ਵਿੱਚ ਇੱਕ ਹੋਰ ਇੰਸੀਡੈਂਟ ਹੈ, ਮੈਂ ਤੁਹਾਨੂੰ ਯਾਦ ਕਰਵਾ ਦੇਵਾਂ ਕਿਉਂਕਿ ਬੜਾ ਜ਼ਰੂਰੀ ਹੈ। ਉਗਰਾਹਾਂ ਜਥੇਬੰਦੀ ਨੇ ਉੱਥੇ ਇੱਕ ਦਿਨ ਮਨਾਇਆ ਸੀ, ਜਿਸ ਦਿਨ ਮੈਨੂੰ ਲੱਗਦਾ ਪੂਰੀ ਦੁਨੀਆ ਦੇ ਵਿੱਚ ਸ਼ਾਇਦ ਉਹ ਜਿਹੜੇ ਬੰਦੀ ਨੇ ਪੂਰੀ ਦੁਨੀਆ ਦੇ, ਉਹਨਾਂ ਦੇ ਸੰਦਰਭ ਦੇ ਵਿੱਚ ਉਹ ਦਿਨ ਸੀ, ਮੈਂ ਨਾਮ ਰਿਐਲਿਟੀ ਦੇ ਵਿੱਚ ਭੁੱਲ ਗਿਆ। ਸੋ ਉਹ ਦਿਨ ਜਦੋਂ ਮਨਾਇਆ ਕਿ ਜਿਹੜੇ ਲੋਕਾਂ ਦੇ ਨਾਲ ਧੱਕੇ ਹੋਏ, ਜਿਹੜੇ ਜੇਲ੍ਹਾਂ ਦੇ ਵਿੱਚ ਨੇ ਉਹਨਾਂ ਨੂੰ ਛੱਡਿਆ ਜਾਵੇ। ਉਗਰਾਹਾਂ ਜਥੇਬੰਦੀ ਨੇ ਉਹ ਦਿਨ ਮਨਾਇਆ ਤੇ ਉਦੋਂ ਹੱਥਾਂ ਦੇ ਵਿੱਚ ਤਸਵੀਰਾਂ ਕਿਹਨਾਂ ਦੀਆਂ ਫੜੀਆਂ ਹੋਈਆਂ ਸੀ? ਉਹ ਸਾਰੇ ਕਾਮਰੇਡੀ ਜਿਹੜੇ ਲੋਕ ਸੀ, ਜਿਹੜੇ ਮਾਰਕਸਵਾਦ ਦੇ ਨਾਲ ਸੰਬੰਧਿਤ, ਜਿਹੜੇ ਰਸ਼ੀਅਨ, ਜਿਹੜੇ ਜਿਹੜੇ ਰਸ਼ੀਆ ਦੇ ਵਿੱਚ ਮਾਰਕਸਵਾਦ ਨੂੰ ਅੱਗੇ ਲਿਜਾਂਦੇ ਹੋਏ ਜਿਹੜੇ ਆ ਮਰ ਮੁਰ ਗਏ। ਸੋ ਉਹਨਾਂ ਦੇ ਜਿਹੜੇ ਇਹਨਾਂ ਨੇ ਬੈਨਰ ਹੱਥਾਂ 'ਚ ਫੜੇ ਸੀ, ਕਿਸੇ ਇੱਕ ਸਿੰਘ ਦਾ ਉਹਦੇ ਵਿੱਚ ਫੋਟੋ ਬੈਨਰ ਨਹੀਂ ਸੀਗਾ। ਸੋ ਤੁਸੀਂ ਦੇਖੋ ਕਿੰਨੀ ਖਾਰ ਖਾਂਦੇ ਆ ਜਿਹੜੇ ਤੁਹਾਡੇ punjab ਵਾਸਤੇ ਜਿਹੜੇ ਸ਼ਹੀਦ ਹੋਏ ਜਾਂ ਜੇਲ੍ਹਾਂ 'ਚ ਅਠਾਈ ਅਠਾਈ ਸਾਲ ਤੋਂ ਬੈਠੇ ਆ, ਉਹਨਾਂ ਦੀ ਨਹੀਂ ਇਹਨਾਂ ਨੂੰ ਚਿੰਤਾ ਆਈ। ਸੋ ਇਹ ਇੱਕ ਕਾਮਰੇਡੀ ਜਿਹੜਾ ਵਾਇਰਸ ਹੈ ਨਾ punjab ਨੂੰ ਚਿੰਬੜਿਆ ਹੋਇਆ, ਇਹ ਬਹੁਤ ਮਾੜਾ ਹੈ। ਕਿਉਂਕਿ ਅਸੀਂ ਇਹ ਵੀ ਕਹਿੰਦੇ ਹੁੰਦੇ ਆ ਕਿ ਕਾਮਰੇਡ ਜਿਹੜੇ ਜਿਸ ਹਿਸਾਬ ਦੇ ਨਾਲ ਕੰਮ ਕਰਦੇ ਆ ਉਹ ਠੀਕ ਹੈ, ਮਤਲਬ ਬਾਹਰਲੇ ਕਾਮਰੇਡ, ਪਰ ਜਿਹੜੇ punjab ਦੇ ਕਾਮਰੇਡ ਨੇ ਉਹ ਤਾਂ ਸਿੱਖੀ ਤੋਂ ਹੀ ਖਾਰ ਖਾਣ ਲੱਗ ਪੈਂਦੇ ਆ, ਸਿੱਖ ਨੌਜਵਾਨੀ ਤੋਂ ਖਾਰ ਖਾਣ ਲੱਗ ਪੈਂਦੇ ਆ। ਸੋ ਇਹ ਗੱਲਾਂ ਕਿਤੇ ਨਾ ਕਿਤੇ ਜ਼ਰੂਰ ਸਾਨੂੰ ਸੋਚਣੀਆਂ ਚਾਹੀਦੀਆਂ ਕਿ ਇਸ ਵਾਰ ਉਹ ਕੰਮ ਨਾ ਹੋਵੇ। ਹੁਣ ਮੈਂ ਕੱਲ ਉਗਰਾਹਾਂ ਦਾ ਬਿਆਨ ਸੁਣ ਰਿਹਾ ਸੀ ਕਿ ਸਾਨੂੰ ਸੱਦਿਆ ਨਹੀਂ ਗਿਆ, ਅਸੀਂ ਨਹੀਂ ਜਾਵਾਂਗੇ, ਨਾ ਹੀ ਕਿਤੇ ਰਾਜੇਵਾਲ ਦਾ ਨਾਮ ਆ ਰਿਹਾ ਵਿੱਚ ਤੇ ਨਾ ਹੀ ਰੁਲਦੂ ਮਾਨਸੇ ਵਾਲੇ ਦਾ। ਹੁਣ ਗੱਲ ਤਾਂ ਇਹ ਹੈ ਵੀ ਮੈਨੂੰ ਲੱਗਦਾ ਵੀ ਇਹ ਦੇਖ ਰਹੇ ਆ ਵੀ ਕਦੋਂ ਤੱਕ ਦਿੱਲੀ ਪਹੁੰਚਦੇ ਆ, ਉਸ ਤੋਂ ਬਾਅਦ ਇਹ ਟ੍ਰਿਕ ਦੇ ਹਿਸਾਬ ਨਾਲ ਟ੍ਰਿਕੀ ਕੰਮ ਕਰਦਿਆਂ ਹੋਇਆਂ ਇਹ ਮੈਨੂੰ ਲੱਗਦਾ ਵੀ ਹੌਲੀ ਹੌਲੀ ਪਹੁੰਚ ਜਾਣਗੇ ਉੱਥੇ। ਜਦੋਂ ਨੌਜਵਾਨਾਂ ਨੇ ਉੱਥੇ ਚੜ੍ਹਾਈ ਕਰ ਦਿੱਤੀ ਨਾ, ਜਦੋਂ ਜਾ ਕੇ ਸਟੇਜਾਂ ਸਟੂਜਾਂ ਲਾ ਲਈਆਂ, ਤੇ ਮੈਨੂੰ ਲੱਗਦਾ ਵੀ ਉਦੋਂ ਇਹ ਨਿਕਲਣਗੇ, ਬਣੀਆਂ ਬਣਾਈਆਂ ਸਟੇਜਾਂ ਸਾਂਭਣਗੇ ਜੋ ਇਹਨਾਂ ਨੇ ਪਿਛਲੀ ਵਾਰ ਕੀਤਾ। ਤੇ ਪਿਛਲੀ ਵਾਰ ਵੀ ਇਹ ਇਹ ਗੱਲ ਫਿਰ ਮੈਂ ਤੁਹਾਨੂੰ ਦੁਹਰਾ ਦਿੰਦਾ ਹੈ, ਤੁਸੀਂ ਇਹ ਗੱਲ ਨੂੰ ਸਮਝਿਓ ਕਿ ਜਿੱਥੇ ਰਾਹ 'ਚ ਡਾਂਗਾ ਪੈਣੀਆਂ ਸੀ ਉੱਥੇ ਸਪਿਰਿਟ ਵਾਲੇ ਨੌਜਵਾਨ ਖੜੇ ਹੋਏ, ਦੀਪ ਸਿੰਘ sidhu ਵਰਗੇ ਨੌਜਵਾਨ ਬੈਰੀਕੇਡ ਤੋੜਦਿਆਂ ਅੱਗੇ ਵਧ ਗਏ। ਤੁਸੀਂ ਕਦੀ ਕਦੀ ਕੋਈ ਵੀਡੀਓ ਕਲਿੱਪ ਨਹੀਂ ਦੇਖਿਆ ਹੋਣਾ ਜਿਹਦੇ ਵਿੱਚ ਉਸ ਭੀੜ ਦੀ ਅਗਵਾਈ, ਉਸ ਨੌਜਵਾਨੀ ਦੀ ਅਗਵਾਈ ਰਾਜੇਵਾਲ, ਰੁਲਦੂ ਮਾਨਸਾ ਜਾਂ ਦੂਜੇ ਤੀਜੇ ਉਗਰਾਹਾਂ ਵਾਲੇ ਕਰਦੇ ਹੋਣ। ਮਤਲਬ ਜਿੱਥੇ ਡਾਂਗਾ ਪੈਣੀਆਂ ਸੀ ਜਾਂ ਖਾਣੀਆਂ ਸੀ ਜਾਂ ਮਾਰਨੀਆਂ ਸੀ ਉੱਥੇ ਨੌਜਵਾਨ, ਤੇ ਜਦੋਂ ਉੱਥੇ ਪਹੁੰਚ ਗਏ ਸਾਰਾ ਸੇਫ ਹੋ ਗਿਆ ਕੰਮ ਵੀ ਹੁਣ ਕੋਈ ਖਤਰਾ ਨਹੀਂ ਹੈ, ਉਦੋਂ ਜਾ ਕੇ ਭਾਈ ਇਹ ਸਟੇਜਾਂ ਦੇ ਉੱਤੇ ਬਹਿ ਗਏ। ਸੋ ਇਸ ਵਾਰ ਇਹ ਗਲਤੀ ਨਾ ਹੋਵੇ, ਬੈਰੀਕੇਡ ਵੀ ਟੁੱਟ ਜਾਣਗੇ ਜੇਕਰ ਪੰਥਕ ਸਪਿਰਿਟ ਦੇ ਨਾਲ ਚੱਲੋਗੇ, ਬੈਰੀਕੇਡ ਵੀ ਟੁੱਟ ਜਾਣਗੇ, ਪਰ ਇਹ ਨਹੀਂ ਹੋਣਾ ਚਾਹੀਦਾ ਕਿ ਉੱਥੇ ਜਾ ਕੇ ਤੇ ਮੁੜ ਕੇ ਤੁਸੀਂ ਕਾਮਰੇਡੀ ਲੀਡਰਾਂ ਨੂੰ ਕਹੋ ਵੀ ਸਾਡੀ ਹੁਣ ਅਗਵਾਈ ਕਰੋ। ਇਹਦੇ ਵਿੱਚ ਮੈਂ ਕਹਿੰਦਾ ਕਿ ਸਭ ਤੋਂ ਜ਼ਿਆਦਾ ਨਿਰਾਸ਼ਾਵਾਦੀ ਚੀਜ਼ ਹੋਏਗੀ। ਫਿਰ ਇਹ ਆਪਾਂ ਸਮਝ ਲਵਾਂਗੇ ਵੀ ਸਿੱਖ ਨੌਜਵਾਨੀ ਜਿਹੜੀ ਹੈ ਜਾਂ ਪੰਥਕ ਜਿਹੜੇ ਲੋਕ ਨੇ ਉਹਨਾਂ ਦੇ ਕੋਲ ਜੋਸ਼ ਤਾਂ ਹੈ ਫਿਰ ਹੋਸ਼ ਹੈ ਨਹੀਂ, ਜਾਂ ਫਿਰ ਉਹਨਾਂ ਦੇ ਵਿੱਚ ਲਿਆਕਤ ਨਹੀਂ ਹੈਗੀ ਸਟੇਜਾਂ ਸਾਂਭਣ ਦੀ, ਅਸੀਂ ਤਾਂ ਫਿਰ ਇਹ ਸਮਝਾਂਗੇ। ਸੋ ਇਸ ਵਾਰ ਕਾਮਰੇਡ ਕਾਮਯਾਬ ਨਹੀਂ ਹੋਣੇ ਚਾਹੀਦੇ, ਮਾਫ ਕਰਨਾ ਕਾਬਜ ਨਹੀਂ ਹੋਣੇ ਚਾਹੀਦੇ। ਸੋ ਫੇਰ ਜਾ ਕੇ ਅਗਲੀ ਗੱਲ ਜਿਹੜੀ ਉਹ ਬਣੇਗੀ। ਐ ਨਹੀਂ ਵੀ ਚੁੱਕ ਚੁਕਾ ਕੇ ਮੁੜ ਕੇ ਚਲੇ ਗਏ, ਮੁੜ ਕੇ ਫੇਰ ਪਿੱਛੇ ਨੂੰ ਆ ਗਏ, ਲਓ ਜੀ ਉਹਨੇ ਮੋਦੀ ਨੇ ਤੇ ਐਂ ਕਹਿ ਦਿੱਤਾ, ਜੇ ਮੋਦੀ ਨੇ ਐਂ ਕਹਿ ਦਿੱਤਾ ਸੀ ਫਿਰ ਇਸ ਵਾਰ ਜਾਣ ਦੀ ਲੋੜ ਕਿਉਂ ਪੈ ਰਹੀ ਹੈ? ਸੋ ਇਹ ਗੱਲਾਂ ਕਿਤੇ ਨਾ ਕਿਤੇ ਆਪਾਂ ਨੂੰ ਸਮਝਣੀਆਂ ਤੇ ਸੋਚਣੀਆਂ ਪੈਣਗੀਆਂ। ਬਾਕੀ ਭਾਈ ਤਲਵਾੜੇ ਦੀ ਗੱਲ ਜਿਹੜੀ ਹੈ ਠੀਕ ਹੈ, ਭਾਈ ਤਲਵਾੜਾ ਵੀ ਇੱਕ ਪੰਥਕ ਸੋਚ ਵਾਲੇ ਨੇ। ਉਸ ਤੋਂ ਬਾਅਦ ਮਨਦੀਪ ਸਿੰਘ sidhu ਹੋਰਾਂ ਨੇ ਬਿਆਨ ਦਿੱਤਾ ਕਿ ਦੀਪ ਤੇ ਬਿਨਾਂ ਹੁਣ ਤੁਸੀਂ ਜਾ ਕੇ ਉੱਥੇ ਦਿਖਾਓ ਕਿੱਦਾਂ ਜਾਂਦੇ ਹੋ। ਸੋ ਇਹ ਇਹ ਤਾਨੇ ਮਿਹਣੇ ਨਹੀਂ ਚਾਹੀਦੇ ਮੇਰੇ ਹਿਸਾਬ ਦੇ ਨਾਲ, ਠੀਕ ਹੈ। ਜਦੋਂ ਗੱਲ ਤੁਹਾਡੇ ਪੰਥਕ ਨੌਜਵਾਨਾਂ ਦੀ ਹੈ, ਜਿਹੜੇ ਨੌਜਵਾਨ ਤੁਰੇ ਹੋਏ ਨੇ ਉਹ ਵੀ ਪੰਥਕ ਸੋਚ ਲੈ ਕੇ ਤੁਰੇ ਹੋਏ ਆ, ਸੋ ਵਧੀਆ ਗੱਲ ਹੈ, ਜਾਣ ਦਿਓ। ਹਾਲਾਂਕਿ ਅਸੀਂ ਪੂਰੀ ਤਰੀਕੇ ਦੇ ਨਾਲ, ਮੈਂ ਕਦੇ ਵੀ ਪਰਸਨਲੀ ਤੌਰ ਦੇ ਉੱਤੇ ਇਹਨਾਂ ਮੋਰਚਿਆਂ ਦੇ ਨਾਲ ਸਹਿਮਤ ਨਹੀਂ ਹੁੰਦਾ, ਕਿਉਂਕਿ ਇਹ ਗੱਲ ਸਿਰਫ ਸਿਰਫ ਕਿਸਾਨੀ ਬਿੱਲਾਂ ਦੀ ਨਹੀਂ ਹੈ, ਪੰਜਾਬ ਦੇ ਹੋਰ ਵੀ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਨੂੰ ਉੱਥੇ ਜਾ ਕੇ ਅਣਗੌਲਿਆਂ ਕਰ ਦਿੱਤਾ ਜਾਂਦਾ ਹੈ ਨਾ। ਹੁਣ ਤੁਸੀਂ ਚੱਲੇ ਹੋ ਉੱਧਰ ਨੂੰ, ਐਡਾ ਵੱਡਾ ਤੁਸੀਂ ਸਟੈਪ ਲਿਆ ਦਿੱਲੀ ਜਾਣ ਦਾ, ਦਿੱਲੀ ਘੇਰੀ ਹੈ ਤੇ ਆਪਣੇ ਸਾਰੇ ਮਸਲੇ ਰੱਖ ਦਿਓ ਉੱਥੇ ਇੱਕ ਵਾਰ ਫਿਰ। ਬੰਦੀ ਸਿੰਘਾਂ ਦੇ ਮਸਲੇ ਰੱਖ ਦਿਓ, ਡਿਬਰੂਗੜ੍ਹ ਵਾਲੇ ਜੇਲ੍ਹ ਜੇਲ੍ਹ ਦੇ ਵਿੱਚ ਜਿਹੜੇ ਨੌਜਵਾਨ ਨੇ ਰੱਖ ਦਿਓ ਉਹਨਾਂ ਦਾ ਮਸਲਾ। ਜੇ ਤੁਸੀਂ ਘੇਰੀ ਹੋਈ ਹੈ ਦਿੱਲੀ ਤੇ ਆ ਸਾਰੇ ਮਸਲੇ ਕਰੋ, ਫਿਰ ਤਾਂ ਤੁਹਾਡੇ ਨਾਲ ਸਮੂਹ ਪੰਜਾਬ ਚੱਲੇ, ਪੰਥਕ ਵੀ ਚੱਲਣ, ਐਂਟੀ ਪੰਥ ਵਾਲੇ ਵੀ ਚੱਲਣ, ਜੋ ਵੀ ਹੈਗਾ ਚੱਲਣ। ਪਾਣੀਆਂ ਦਾ ਮਸਲਾ ਉੱਥੇ ਰੱਖ ਦਿਓ ਜਾ ਕੇ। ਸੋ ਕੱਲੇ ਤੁਸੀਂ ਬਿੱਲ ਮਨਾ ਕੇ ਤੇ ਫਿਰ ਤੁਸੀਂ ਇੱਧਰ ਨੂੰ ਆ ਜਾਂਦੇ ਹੋ ਸਪਿਰਿਟ, ਫਿਰ ਫਾਈਨੈਂਸ਼ੀਅਲੀ ਕਿੰਨਾ ਤੁਸੀਂ ਨੁਕਸਾਨ, ਮੌਤਾਂ ਸੱਤ ਸੌ ਮੌਤਾਂ ਹੋਈਆਂ ਪਿਛਲੀ ਵਾਰ, ਇਸ ਵਾਰ ਵੀ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਸੋ ਸਿਰਫ ਬਿੱਲਾਂ ਦੇ ਨਾਲ ਮਸਲੇ ਹੱਲ ਨਹੀਂ ਹੋਣੇ। ਇਹ ਗੱਲਾਂ ਅੱਜ ਲਿਖ ਲਓ, ਕੱਲ ਨੂੰ ਲਿਖ ਲਿਓ, ਪਰਸੋਂ ਨੂੰ ਲਿਖ ਲਿਓ, ਕੱਲੇ ਬਿੱਲਾਂ ਦੇ ਨਾਲ ਮਸਲੇ ਹੱਲ ਨਹੀਂ ਹੋਣੇ। ਜੜ ਇਹਦੀ ਕਿਤੇ ਹੋਰ ਪਈ ਹੋਈ ਹੈ, ਸੋ ਉਹ ਜੜ ਤੱਕ ਜਦੋਂ ਤੱਕ ਤੁਸੀਂ ਨਹੀਂ ਪਹੁੰਚਦੇ ਤਾਂ ਕੋਈ ਫਾਇਦਾ ਨਹੀਂ ਜੀ।
ਜੀ ਧੰਨਵਾਦ ਖਾਲਸਾ ਦਲਜੀਤ ਸਿੰਘ, ਸਾਡੇ ਨਾਲ ਜੁੜਦੇ ਹੋ ਅਸੀਂ ਹਰ ਵਾਰ ਅਤੇ ਆਪਣੇ ਵਿਚਾਰ ਕਹਿ ਲਓ ਕਿ ਖੁੱਲ੍ਹ ਕੇ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਧੰਨਵਾਦ ਜੀ।